ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆ ਜਲੇਬੀਆਂ ਬਣਵਾਉਣ, ਕਿਉਂਕਿ ਸਾਰੀ ਲੇਬਰ ਬਹੁਤ ਵਧੀਆ ਕੰਮ ਕਰਦੀ ਆ। ਸਾਰਿਆਂ ਨੂੰ ਅੱਜ ਖੁਸ਼ ਕਰ ਦੇਣਾ ਆਪਾਂ ਜਲੇਬੀਆਂ ਬਣਵਾ ਕੇ। ਹਾਂਜੀ ਵੀਰੇ, ਬਹੁਤ ਵੀਰ ਪੁੱਛਦੇ ਆ ਵੀ ਕਿਹੜਾ ਬੀਜ ਲਾਉਂਦੇ ਆ। ਵੀਰੇ, ਆਹ ਲਾ ਰਹੇ ਆ ਆਪਾਂ ਗੋਲਡਨ ਐਡਵਾਂਟਾ ਦਾ। ਇਹ ਇਹ ਲਾਉਣਾ ਚਾਰ ਕਿੱਲੇ, ਚਾਰ ਕਿੱਲੇ ਤੇਈ ਚੌਵੀ ਤੇ ਲਾਉਣੇ ਆ। ਤੇ ਵੱਟ ਤੇ ਅੱਜ ਜਿਵੇਂ ਹੁਣ ਇੱਧਰਲੇ ਪਾਸੇ ਸਾਰੀ ਭਿੰਡੀ ਲੱਗ ਰਹੀ ਹੈ, ਇੱਕ ਪਾਸੇ ਸਾਰੀਆਂ ਵੱਟਾਂ ਦੇ ਇੱਧਰਲੇ ਪਾਸੇ ਭਿੰਡੀ ਲੱਗਣੀ ਆ ਤੇ ਤੇ ਭਿੰਡੀ ਲੱਗਦੀ ਆ। ਮੈਨੂੰ ਬਹੁਤ ਵੀਰਾਂ ਦੇ ਇਹ ਫੋਨ ਆਉਂਦੇ ਆ ਵੀ ਵੀਰੇ ਭਿੰਡੀ ਅਸੀਂ ਵੀ ਲਾਉਣੀ ਆ, ਜਾਂ ਵੀਰੇ ਦੇਖੋ ਭਿੰਡੀ ਲਾਉਣਾ ਲਾਉਣੀ ਕੰਮ ਸੌਖੀ ਆ ਕਿ ਹਾਂ ਆਪਾਂ ਲਾਈ ਦੇਣੀ ਆ ਅੱਜ ਖੱਤੇ 'ਚ ਹਨਾ, ਲਾਉਣ ਦੀ ਕੋਈ ਦਿੱਕਤ ਨਹੀਂ ਹੈਗੀ। ਸਭ ਤੋਂ ਵੱਡੀ ਪ੍ਰੋਬਲਮ ਕੀ ਆ ਕਿ ਇਹਨੂੰ ਤੋੜਨਾ। ਇਹ ਜਿਵੇਂ ਭਿੰਡੀ ਦਾ ਫਲ ਆ, ਜਿਹੜਾ ਪਹਿਲਾ ਫਲ ਆ, ਜੇ ਧੁੱਪਾਂ ਲੱਗਣ ਲੱਗ ਗਈਆਂ, ਪੰਜਾਹ ਤੋਂ ਪਚਵੰਜਾ ਦਿਨ ਤੇ ਭਿੰਡੀ ਲੱਗਣ ਲੱਗਦੀ ਆ, ਸੱਠ ਦਿਨ ਤੱਕ। ਤੇ ਵੀਰੇ ਜਿਹੜੀ ਇਹਨੂੰ ਤੋੜਨ ਵਾਲੀ ਲੇਬਰ ਆ ਨਾ, ਆਹ ਲੇਬਰ ਨੇ ਹੀ ਤੋੜਨੀ ਆ। ਇਹ ਪੱਕੀ ਲੇਬਰ ਆ, ਚਾਹੇ ਮੀਂਹ ਆਵੇ, ਚਾਹੇ ਆਵੇ ਹਨੇਰੀ, ਚਾਹੇ ਹੋਵੇ ਗਰਮੀ, ਚਾਹੇ ਕੁਛ ਹੋਵੇ। ਜਿਵੇਂ ਹੁਣ ਆਪਾਂ ਅੱਠ ਕਿੱਲੇ ਲਾਏ ਆ, ਅੱਠ ਕਿੱਲਿਆਂ 'ਚ ਇਹਨਾਂ ਨੇ ਚਾਰ ਕਿੱਲੇ ਇੱਕ ਦਿਨ ਤੋੜਨੇ ਆ, ਚਾਰ ਕਿੱਲੇ ਇੱਕ ਦਿਨ ਤੋੜਨੇ ਆ। ਉਹ ਇੱਕ ਕਿੱਲੇ ਦੀਆਂ ਛੇ ਬੁੜੀਆਂ ਦਿੰਨੇ ਆ ਆਪਾਂ ਇਹਨਾਂ ਨੂੰ, ਕਿ ਜਿਵੇਂ ਚਾਰ ਕਿੱਲੇ ਆ, ਚਾਰ ਕਿੱਲੇ 'ਚ ਚੌਵੀ ਬੁੜੀਆਂ ਹੋਣਗੀਆਂ, ਚੌਵੀ ਨਹੀਂ ਤਾਂ ਵੀਹ ਬਾਈ ਤੇਈ ਨਾਲ ਇਹ ਤੋੜ ਲੈਂਦੀਆਂ ਹਨਾ। ਤੇ ਬਾਈ ਤੇਈ ਬੁੜੀਆਂ ਨਾਲ ਤੋੜ ਟੁੱਟ ਹੋਣੀ ਆ। ਪਹਿਲਾਂ ਪਹਿਲਾਂ ਥੋੜੀਆਂ ਹੁੰਦੀਆਂ ਜਦੋਂ ਸ਼ੁਰੂਆਤ ਹੁੰਦੀ ਆ, ਮੁੜ ਕੇ ਜਿੱਦਾਂ ਜਿੱਦਾਂ ਭਿੰਡੀ ਵਧੀ ਜਾਂਦੀ ਆ ਤਿਉਂ ਤਿਉਂ ਇਹ ਵਧਾਈ ਜਾਂਦੀਆਂ। ਤੇ ਆਪਣਾ ਜੋਤੇ ਦਾ ਹਿਸਾਬ ਹੁੰਦਾ ਵੀ ਬਸ ਇਹਨਾਂ ਨੇ ਜੇ ਜਾਣੀ ਕਿ ਚਾਰ ਕਿੱਲੇ ਤੋੜ ਕੇ, ਚਾਹੇ ਉਹ ਚਾਰ ਕਿੱਲੇ ਦਸ ਵਜੇ ਤੋੜ ਦੇਣ, ਚਾਹੇ ਉਹ ਚਾਰ ਕਿੱਲੇ ਬਾਰਾਂ ਵਜੇ ਤੋੜ ਦੇਣ, ਬਸ ਇੰਨਾ ਚੱਕਰ ਹੁੰਦਾ। ਦੇਖੋ ਚਾਹੇ ਪੈਂਦਾ ਮੀਂਹ, ਚਾਹੇ ਆਵੇ ਹਨੇਰੀ, ਤਾਂ ਭਿੰਡੀ ਟੁੱਟਣੀ ਹੀ ਟੁੱਟਣੀ ਆ। ਜਿਵੇਂ ਆਪਾਂ ਅੱਠ ਕਿੱਲੇ ਬੀਜਣੇ ਆ, ਚਾਰ ਕਿੱਲੇ ਆ, ਚਾਰ ਕਿੱਲੇ ਉਹ, ਚਾਰ ਕਿੱਲੇ ਇੱਕ ਦਿਨ ਟੁੱਟਿਆ ਕਰਨੇ ਆ, ਚਾਰ ਕਿੱਲੇ ਦੂਜੇ ਦਿਨ, ਇਹ ਤੀਜੇ ਦਿਨ ਨੂੰ ਇਹਨਾਂ ਦੀ ਵਾਰੀ ਫੇਰ ਚਾਰ ਕਿੱਲਿਆਂ ਦੀ। ਏਦਾਂ ਵਾ ਕਿ ਆਪਾਂ ਇਹਨੂੰ ਛੱਡ ਨਹੀਂ ਸਕਦੇ। ਜਿਵੇਂ ਸਮਝ ਲਓ ਮਿਰਚ ਆ ਜਾਂ ਕੋਈ ਵੀ ਸਬਜ਼ੀ ਆ, ਜੇ ਆਪਾਂ ਉਹਨੂੰ ਇੱਕ ਦਿਨ ਛੱਡਤਾ ਤਾਂ ਦੂਜੇ ਦਿਨ ਆਪਾਂ ਉਹਨੂੰ ਤੋੜ ਸਕਦੇ ਆ ਨਾ, ਕਿ ਕੋਈ ਦਿੱਕਤ ਨਹੀਂ ਆਉਂਦੀ। ਪਰ ਜੇ ਆਪਾਂ ਭਿੰਡੀ ਨੂੰ ਇੱਕ ਦਿਨ ਛੱਡ ਕੇ ਵੀ ਇਹਨੂੰ ਦੂਜੇ ਦਿਨ ਤੋੜ ਲਾਂਗੇ, ਨਹੀਂ ਟੁੱਟਦੀ, ਕਿਉਂਕਿ ਦੂਜੇ ਦਿਨ ਨੂੰ ਤਾਂ ਦੂਜੇ ਖੇਤ ਦੀ ਵਾਰੀ ਹੋ ਜਾਣੀ ਆ ਤੇ ਤੀਜੇ ਦਿਨ ਨੂੰ ਫੇਰ ਇਹਦੀ ਵਾਰੀ ਹੋ ਜਾਣੀ ਆ। ਤਾਂ ਉਹ ਭਿੰਡੀ ਮੋਟੀ ਹੋ ਜਾਂਦੀ ਆ, ਉਹ ਮੰਡੀ 'ਚ ਵੀ ਨਹੀਂ ਵਿਕਦੀ, ਕਿਤੇ ਨਹੀਂ ਵਿਕਦੀ, ਉਹ ਤਾਂ ਸਿੱਟਣੀ ਪੈਂਦੀ ਆ, ਫਿਰ ਬਾੜਾ ਖਰਾਬ ਹੋ ਜਾਂਦਾ। ਇਸ ਕਰਕੇ ਜੇ ਤੁਹਾਡੇ ਕੋਲੇ ਲੇਬਰ ਹੈਗੀ ਆ, ਪਹਿਲਾਂ ਲੇਬਰ ਨਾਲ ਗੱਲ ਕਰੋ, ਫਿਰ ਉਸ ਤੋਂ ਬਾਅਦ ਭਿੰਡੀ ਦਾ ਪ੍ਰੋਸੈਸ ਕਰਿਓ। ਨਹੀਂ ਉਨਾ ਟਾਈਮ ਕੋਈ ਵੀ ਭਿੰਡੀ ਦਾ ਵੀਰ ਪ੍ਰੋਸੈਸ ਨਾ ਕਰਿਓ ਵੀ ਹਾਂ ਅਸੀਂ ਭਿੰਡੀ ਬੀਜਣ ਦਾ ਹਨਾ, ਉਦੋਂ ਬਾਅਦ ਬੀਜਿਓ। ਬੀਜਣੀ ਸੌਖੀ ਲੱਗਦੀ ਆ, ਸਾਂਭਣੀ ਬਹੁਤ ਔਖੀ ਹੈ। ਜਿੰਨੀ ਨਾ ਨਾ ਵੱਧ ਵੱਧ ਦੇ ਦੇ, ਥੋੜਾ ਫੜਾ ਦੇ, ਚਾਰ ਚਾਰ ਪੰਜ ਪੰਜ, ਹਾਂ ਫੜਾ।
ਦੋਨੇ ਜਾਣੇ ਦੇਈ ਚਲੋ। ਮੈਨੂੰ ਔਖਾ ਲੱਗਦਾ ਇਹ ਚੀਜ਼ਾਂ ਸਹਿਣੀਆਂ, ਤੈਨੂੰ ਪਤਾ। ਨਹੀਂ ਚੱਲ ਤੂੰ ਮੈਨੂੰ ਕਿ ਕਾਹ ਤੋਂ ਐਵੇਂ ਅੱਧਾ ਅੱਧਾ ਕਿਲੋ ਇੱਕ ਜਾਣੇ ਨੂੰ ਆ ਗਈ ਜਲੇਬੀ, ਵਧੀਆ। ਅੱਧਾ ਅੱਧਾ ਜਿੰਨੀ ਲਈ ਆ ਸਾਰਿਆਂ ਨੂੰ ਉਨੀ ਦੇ ਦਿੱਤੀ, ਖੁੱਲੇ ਦਿਲ। ਆ ਵੀ ਚੱਕ ਬਣਦੇ। ਘਰੇ ਕਿੰਨੀਆਂ ਪਰਾਂਤਾਂ ਹੋਰ ਪਈਆਂ ਜੇ? ਆਪਾਂ ਉਹਨੂੰ ਵੀ ਦੇਣੀ ਆ, ਆਪਣੀ ਭਿੰਡੀਆਂ ਵਾਲੀ ਬੁੜੀ ਆ ਵੇਚਣਾ ਉਹਨਾਂ ਨੂੰ, ਸਾਰਿਆਂ ਨੂੰ ਦੇ ਦਿਓ ਜਿੰਨੇ ਰਹਿੰਦੇ ਆ ਬਾਹਰ ਦੇ। ਨਹੀਂ ਨਹੀਂ ਜਿਹੜੇ ਰ- ਜੇ ਹੋ ਆ ਦੇ ਦੇ ਜਿੰਨੇ ਬੰਦੇ ਰਹਿੰਦੇ ਆ, ਜੇ ਕੋਈ ਰਹਿੰਦਾ। ਅੱਜ ਖੁੱਲੀਆਂ ਜਲੇਬੀਆਂ ਬਣਾਵਾਈਆਂ ਸੀ, ਘੱਟੋ ਘੱਟ ਲੱਗ ਗਈਆਂ ਇੱਕ ਕੁਆਂਟਲ ਦੇ ਨੇੜੇ ਲੱਗ ਗਈ। ਤੇ ਕਿਉਂਕਿ ਲੇਬਰ ਸੀਗੀ ਦੋ ਢਾਈ ਢਾਈ ਸੌ ਦੇ ਨੇੜੇ ਬਣਦੀ ਆ ਸਾਰੀ ਲੇਬਰ ਆਪਣੇ ਕੋਲ। ਤੇ ਚਲੋ ਰੱਬ ਵਾਹਿਗੁਰੂ ਕਿਰਪਾ ਕਰੇ ਹਨਾ ਕਿ ਇਦਾਂ ਹੀ ਕੰਮ ਚੱਲੇ ਤੇ ਆਪਣੇ ਖੁਸ਼ੀ-ਖੁਸ਼ੀ ਆਉਣ ਇਹ ਸਾਰੇ ਜਾਣੇ। ਤੇ ਆਪਣੇ ਲਈ ਤਾਂ ਇਹੀ ਰੱਬ ਦੇ ਰੂਪ ਆ ਭਰਾਵੋ, ਠੀਕ ਨਹੀਂ, ਜਿਹੜੇ ਆਪਣਾ ਇੰਨਾ ਕੰਮ ਕਰਦੇ ਆ, ਹੋਰ ਕੀ ਆ। ਇਹ ਪਾਰਟੀ ਸਭ ਤੋਂ ਵੱਡੀ ਆ, ਇਹਦਾ ਸੌ ਬੰਦਾ ਵਾ ਇਹ ਪਾਰਟੀ ਦਾ। ਦੂਜੀ ਪਾਰਟੀ ਦਿਆਂ ਦੇ ਕਿਸੇ ਦੇ ਪੈਂਤੀ ਆ, ਕਿਸੇ ਦੇ ਪੱਚੀ ਆ, ਇਦਾਂ। ਉਹ ਪਾਰਟੀਆਂ ਅੱਡ ਆ, ਕਿਸੇ ਕੋਈ ਮੱਕੀ ਦੇ ਕੋਈ ਬਣਾਉਣ ਵਾਲੇ ਉਹ ਅੱਡ ਆ, ਆਪਣੇ ਬੰਦੇ ਅੱਡ ਆ, ਸਾਰੇ ਵੱਖੋ ਵੱਖਰੇ। ਹਾਂਜੀ ਵੀਰੇ, ਅੱਜ ਚੱਲਦਾ ਕੰਮ ਪਟਾਈ ਦਾ। ਤੁਸੀਂ ਦੇਖ ਲਓ ਵੀ ਲੇਬਰ ਨੂੰ ਹਿੰਮਤ ਇੰਨੀ ਕੁ ਮਾਰ ਦਿੰਦੀ ਆ ਕਿ ਇੱਥੇ ਲੇਬਰ ਪੂਰੇ ਬਾਰਾਂ ਵਜੇ ਪਹੁੰਚੀ ਆ, ਬਾਰਾਂ ਸਾਢੇ ਬਾਰਾਂ ਵਜੇ ਹਨਾ। ਤੇ ਤੁਸੀਂ ਦੇਖ ਲਓ ਸਵਾ ਪੰਜ ਹੋਏ ਆ, ਸਵਾ ਪੰਜ ਵਜੇ ਨੂੰ ਇਹਨਾਂ ਨੇ ਛੇ ਕਿੱਲਿਆਂ ਦੇ ਵਿੱਚੋਂ ਆਪਣਾ ਛੇ ਕਿੱਲੇ ਦਾ ਘੇਰਾ, ਛੇ ਕਿੱਲਿਆਂ 'ਚ ਬਸ ਆ ਇੰਨੀਆਂ ਵੱਟਾਂ ਰਹਿ ਗਈਆਂ ਪੱਟਣ ਵਾਲੀਆਂ ਬਸ, ਬਾਕੀ ਸਾਰਾ ਨੇੜੇ ਕਰਤਾ। ਤੇ ਮੌਸਮ ਵੀ ਖਰਾਬ ਹੁੰਦਾ ਜਾਂਦਾ, ਤੇ ਦੇਖੋ ਹੁਣ ਕੀ ਬਣਦਾ। ਤੇ ਤੁਸੀਂ ਦੇਖ ਲਓ ਵੀ ਓਏ ਠੇਕੇਦਾਰ, ਓਏ ਠੇਕੇਦਾਰ, ਬੱਸ ਕਰੀਏ, ਛੱਡ ਕੇ ਨਾ ਚਲੇ ਜੀ, ਸਾਢੇ ਪੰਜ ਹੋ ਗਏ ਆ। ਉਹ ਠੇਕੇਦਾਰ ਆਪਣਾ ਠੇਕੇਦਾਰ ਆ, ਨਾਲ ਉਹਦੀ ਘਰ ਵਾਲੀ ਆ ਠੇਕੇਦਾਰ ਨਹੀਂ। ਦੇ ਲੋ ਜਾਣੀ ਕਿ ਚਲੋ ਜਿਨ੍ਹਾਂ ਨੇ ਕੰਮ ਕਰਵਾਉਣਾ ਉਹ ਅੱਡ ਆਪਦੀ ਲੇਬਰ ਸਾਂਭਦੀ ਆ ਉਹਦੀ ਵਾਈਫ, ਤੇ ਉਹ ਅੱਡ ਸਾਂਭਦਾ। ਕਿ ਪੂਰਾ ਵਧੀਆ ਆਪਦਾ ਸਰਕਲ ਚਲਾਉਂਦੇ ਆ, ਵਧੀਆ ਕੰਮ ਕਰਦੇ ਆ ਏਦਾਂ। ਇਹਦੇ ਨਾਲ ਵੀਰੇ ਆਹੀ ਫਾਇਦਾ ਵਾ ਮਸ਼ੀਨ ਦਾ ਕਿ ਦੇਖੋ ਕਿੰਨਾ ਸੋਹਣਾ ਆਲੂ ਜਾਂਦਾ, ਦੇਖੋ ਜਾਂਦਾ ਨਾ ਪੂਰਾ ਪ੍ਰੋਪਰ ਵੀ ਉਵੇਂ ਪੀਏ ਹੀ ਨਹੀਂ ਜਾਣਾ ਆਲੂ ਨੇ ਵੀ, ਬਿਲਕੁਲ ਵੀ ਕੋਈ ਫਰਕ ਨਹੀਂ ਹੈਗਾ ਵੀ ਆਲੂ ਟੱਪੇ ਜਾਂ ਆਲੂ ਦੇ ਸੱਟ ਵੱਜੇ, ਹਨਾ, ਇਹ ਚੀਜ਼ ਆ। ਦੂਜੀ ਮਸ਼ੀਨ ਚਲੋ ਥੋੜਾ ਭੜਕਾਉਂਦੀਆਂ ਨੇ ਤੇ ਪਰ ਇਹ ਬਾਹਰਲੀ ਗੋਰਿਆਂ ਦੀ ਤਕਨੀਕ ਆ ਵੀ ਫਰਕ ਤਾਂ ਹੁੰਦਾ ਹੀ ਆ ਕੁਛ ਨਾ ਕੁਛ, ਹਨਾ। ਵੀ ਉਦਾਂ ਹੀ ਸੇਮ ਆਲੂ ਦੇਖੋ ਕਿੰਨੇ ਪਿਆਰ ਨਾਲ ਆਉਂਦਾ ਮੂਹਰੋਂ ਆਲੂ, ਬੁੜਕਦਾ ਜਮਾ ਵੀ ਨਾ, ਬਿਲਕੁਲ ਵੀ ਨਹੀਂ। ਇਹ ਫਰਕ ਹੈਗਾ ਇਹਦਾ। ਜਦ ਆਪਾਂ ਟਾਇਰਾਂ 'ਚ ਪਾਣੀ ਭਰਿਆ, ਜਦ ਦਾ ਟਰੈਕਟਰ ਠੀਕ ਹੋ ਗਿਆ। ਅੱਜ ਇਹ ਪੂਰੇ ਦਾ ਪੂਰਾ ਖੱਤਾ ਚੁੱਕ ਕੇ ਜਾਊਗਾ ਸਵੇਰੇ। ਕੱਲ ਨੂੰ ਦੋ ਮਸ਼ੀਨਾਂ ਚਲਾਉਣੀਆਂ ਪੈਣੀਆਂ ਉੱਧਰ, ਦੂਜੀ ਵੀ ਲਿਆ ਕੇ ਚਲਾਉਣੀ ਪਊਗੀ ਤਾਂ ਜਾ ਕੇ ਕੰਮ ਚੱਲਣ ਲੱਗਣਾ। ਦੇਖੋ ਵੀਰੇ, ਇੰਨੀ ਤੇਜ਼ੀ ਨਾਲ ਆਲੂ ਚੁਗਦੇ ਆ, ਮਗਰ ਮਾੜਾ ਮੋਟਾ ਰਹਿ ਜਾਂਦਾ। ਪਹਿਲਾਂ ਇੱਕ ਵਾਰ ਇਹ ਦੂੰ ਗੇੜਾ ਦੇ ਦਿੰਦਾ ਆ ਕੇ ਵੀ ਜਿੱਦਾਂ ਲੇਬਰ ਤੋਂ ਉਹ ਦੂਜੇ ਲੁੱਟ ਗੇੜਾ ਦਵਾ ਦਿੰਦਾ ਵੀ ਹਾਂ ਉਹ ਚੁਗ ਲੈਂਦੀ ਆ, ਫਿਰ ਇੱਕ ਵਾਰ ਵਾਹ ਕੇ ਚੁਗਵਾ ਦਿੰਦਾ। ਇਦਾਂ ਕਿ ਕੰਮ ਕਰਦਾ। ਜਿਵੇਂ ਹੁਣ ਆਪਣਾ ਝੋਨੇ ਵਾਲਾ ਖੱਤਾ ਵਾ, ਕਣਕ ਵਾਲਾ ਖੱਤਾ ਵਾ, ਮੱਕੀ ਵਾਲਾ ਖੱਤਾ, ਉਹਦੇ ਵਿੱਚੋਂ ਵੀ ਜਿਵੇਂ ਬੱਲੀਆਂ ਮੁੱਕਦੀਆਂ ਹੀ ਨਹੀਂ ਹੁੰਦੀਆਂ, ਚਾਹੇ ਜਿੰਨਾ ਮਰਜ਼ੀ ਚੁਗ ਲਓ ਜਾਂ ਹਨਾ, ਉਦਾਂ ਹੀ ਇਹ ਚ ਹੁੰਦਾ। ਆਪਾਂ ਜਿੰਨੀ ਵਾਰ ਵਾਹੁਣਾ ਆਪਾਂ ਨੂੰ ਆਲੂ ਮੁੱਕਣਾ ਹੀ ਨਹੀਂ, ਆਪਾਂ ਨੂੰ ਦਿਖੀ ਜਾਣਾ, ਹਨਾ। ਤੇ ਮੌਸਮ ਦੇਖ ਲਓ, ਪੂਰਾ ਬੱਦਲ ਹੋਇਆ ਹੋਇਆ। ਮੈਨੂੰ ਨਹੀਂ ਲੱਗਦਾ ਇਹਨਾਂ ਨੇ ਵੀਹ ਜਾਂ ਪੱਚੀ ਮਿੰਟ ਲਾਉਣੇ ਆ ਇਹ ਖੱਤਾ ਚੁਗਣ ਨੂੰ। ਬਸ ਆ ਕੇ ਬਹਿ ਗਏ। ਦੇਖ ਲਓ, ਕਿੱਲੇ ਦੀ ਫਾਂਡ ਆ ਪੂਰੀ, ਸਾਰਿਆਂ ਨੇ ਆ ਕੇ ਬਹਿ ਜਾਣਾ ਬਸ। ਹੈਲੋ ਗਗਨ, ਓਏ ਇੱਥੋਂ ਮਜਨੂ ਕੋਲੇ ਸੇਬੇ ਭੇਜ ਦੇ ਯਾਰ, ਸੂਤੜੀ ਉਹ ਜਿਹੜੀ ਬੋਰੀਆਂ ਸਿਉਣ ਵਾਲੀ ਭੇਜਦੇ ਆ ਖੱਤੇ 'ਚ। ਹਾਂ ਹਾਂ ਹਾਂ, ਜਿਹੜੀ ਉਹ ਦੂਜੇ ਬੰਡਲਾਂ ਜਿਹੇ ਵਾਲੀ। ਆਹੋ ਆਹੋ, ਮਜਨੂ ਆ ਗਿਆ ਹੁਣ ਇੱਥੇ, ਉਹਨੂੰ ਕਹਿ ਲੈ ਆਊਗਾ, ਜਾਂ ਫਿਰ ਤੇਜੀ ਨੂੰ ਭੇਜ ਦੇ, ਮੋਟਰਸਾਈਕਲ ਤੇ ਫੜਾ ਜਾ ਤੂੰ। ਇਹਨੂੰ ਕਹਿ ਦੋ ਬੰਡਲ ਫੜਾ ਜਾ ਇਹਨੂੰ ਕਹਿ।
ਦੇਖੋ ਚੱਲਦਾ ਝੋਟਾ, ਇਹ ਬਹਲਾਂ ਦੀ ਬਾਹੀ ਤੇ ਉਦੋਂ ਵੀ ਨਜ਼ਾਰੇਦਾਰ ਚੱਲਦਾ ਬਾਈ। ਇਹਦਾ ਤੋਰਾ ਸਾਲ ਦਾ ਬਹੁਤ ਵਧੀਆ ਵਾ। ਪੰਦਰਾਂ ਹਲ ਪਾਏ ਆ, ਦੇਖਿਓ ਪੂਰੇ। ਆਹ ਕੀ ਉੱਡਿਆ ਜਾਂਦਾ ਯਾਰ। ਇੱਧਰ ਕਰਾਹ ਚੱਲਦਾ, ਨਾਲ ਹੀ ਮਗਰ ਬਾਹੀ ਸ਼ੁਰੂ ਕਰਵਾ ਲਈ ਵੀ ਮੱਕੀ ਦੀ ਬਿਜਾਈ ਕਰ ਦਾਂਗੇ। ਇਹ ਪਤੰਗ ਆ, ਇੰਨੀ ਦੂਰ ਉੱਤੇ ਚੜਿਆ ਹੋਇਆ ਪਤੰਗ। ਹਾਂ ਪਤੰਗ ਹੀ ਆ, ਮੈਨੂੰ ਪਤੰਗ ਆ, ਪਤਾ ਨਹੀਂ ਕੀ ਚੀਜ਼ ਆ। ਉਹ ਹੋ ਜਾਂਦਾ ਉੜਿਆ। ਆਹ ਨਾ ਬੈਲਟ ਜੀ ਬਹੁਤ ਆਵਾਜ਼ ਕਰਦੀ ਯਾਰ, ਨੱਬੇ ਦਸ ਦੀ ਵੀ ਕਰਦੀ ਆ, ਛਪੰਜਾ ਤੀਹ ਦੀ ਵੀ ਕਰਦੀ ਆ।